ਬਣਾ ਕੇ ਭੇਜ ਰਿਹਾ ਨੋਮੀਨੇਸ਼ਨ ਨੂੰ ਲੈ ਕੇ।
ਕੋਈ ਇਹੋ ਜਿਹਾ ਕੇਸ, ਕੋਈ ਕੇਸ ਨਹੀਂ। ਰੋਟੀ ਖਾ ਲੈਣ ਤੋਂ ਸਾਰੇ ਸਾਈਨ ਜਿਹੜੇ ਪਰਸੋਂ ਜਾਂ ਕੱਲ੍ਹ ਆਈਆਂ, ਸਾਰਿਆਂ ਦੇ ਸਾਈਨ ਹੋਏ ਵੇ ਆ।
ਜਿਹੜੇ ਆਹ ਪੰਚਾਇਤਾਂ ਦੇ ਚੁਣਾਵ ਨੋਮੀਨੇਸ਼ਨ ਹੋ ਰਹੀ ਹੈ ਤੇ ਸਰਕਾਰ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਹੈਗੇ ਆ ਔਰ ਹਰੇਕ ਪੰਚ ਸਰਪੰਚ ਨੂੰ ਜਿਹੜੀ ਹੈਗੀ ਆ ਐਨਓਸੀ ਬਕਾਇਦਾ ਦਿੱਤੀ ਜਾ ਰਹੀ ਹੈ।
ਅਸੀਂ ਤਾਂ ਕਹਿੰਦੇ ਬਣਾ ਲਓ, ਕੱਲੇ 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 ਨੂੰ ਆਵਾਜ਼ ਮਾਰ ਕੇ ਦੇ ਦਿੰਦੇ ਆ।
ਉਹਨਾਂ ਦੇ 15 ਮਿੰਟ ਦਾ ਪ੍ਰੋਗਰਾਮ
ਰਸ਼ ਤਾਂ ਤੁਹਾਡੇ ਕੀਤਾ ਕੱਟ ਕੱਟ ਕੇ ਜਦੋਂ ਹੋਵੇ, ਸਾਡੇ ਵੱਲੋਂ ਕੋਈ ਗੱਲ ਨਹੀਂ ਆਉਂਦਾ। ਕੱਲ੍ਹ ਦੇ ਵੀ ਸਾਈਨ ਹੋਏ ਆ, ਪਰਸੋਂ ਦੇ ਵੀ ਸਾਈਨ ਹੋਏ ਆ।
ਨਹੀਂ ਸਕਦੀਆਂ ਲੇਡੀ ਨਾਲ ਆਇਆ ਕੋਈ ਤੇਰਾ ਖੜ ਨਹੀਂ ਸਕਦਾ, ਸਵੇਰ 8 ਵਜੇ ਆਈਆਂ।
ਬਸ ਇਹ ਭੇਜ ਇੱਕ ਮੈਂ ਅੱਗੇ ਵੀ ਬਣਾ ਕੇ ਭੇਜ
ਜਾਂ ਤਾਂ ਕੋਈ ਇੱਕ ਮੁਲਾਜ਼ਮ ਜਾਂ ਆਵਾਜ਼ ਦੇ ਕਿਤੇ ਬਾਹਰ ਦੇ।
ਸਾਡੇ ਵੱਲੋਂ ਨੰਬਰ ਲੱਗਿਆ ਨਾ ਫਾਈਲ ਦੇ।
ਠੀਕ ਹੈ ਜੀ।
ਉਹੀ ਫਾਈਲ ਅਸੀਂ ਬੁਲਾਵਾਂਗੇ, ਠੀਕ ਹੈ? ਉਹ ਐਂ ਨਹੀਂ ਕਿ
ਦੂਜਿਆਂ ਨੂੰ ਬਾਅਦ ਚ ਪਾਸ
ਪਰਸੋਂ ਵਾਲਾ ਖੜਾ ਕਰੀ ਅੱਜ ਵਾਲੇ ਨੂੰ ਅਸੀਂ ਪਹਿਲਾਂ ਦੇਖ ਜਿਵੇਂ ਜਿਵੇਂ
ਹਜ਼ਾਰਾਂ ਦੀ ਗਿਣਤੀ ਦੇ ਉਹ ਲੋਕ ਦਿਖਾ ਰਹੇ।
ਜਿਵੇਂ ਜਿਵੇਂ ਆਈਆਂ ਵੀ ਉਵੇਂ।
ਕਿੰਨੇ ਵਜੇ ਵੰਡਣੀਆਂ ਸ਼ੁਰੂ ਕਰ ਦੇਣੇ ਜੀ ਆਪਾਂ?
ਦਈ ਜਾਂਦੇ ਨਾਲ ਦੀ ਨਾਲ।
ਲਾਈ ਜਾਂਦੇ, ਜਿਵੇਂ ਫਾਈਲ ਕਲੀਅਰ ਹੋਈ ਹੋਈ ਜਾਂਦੀ।
ਆ ਬਾਈ ਦੀ ਕੱਲ ਪਰਸੋਂ ਦੀ ਆਈ ਆ ਵੀ ਆ ਕੱਢੀ ਪਈ ਆ।
ਅਸੀਂ ਇੱਥੇ ਆਪਦਾ ਜਿਹੜਾ ਹੈਗਾ NOC ਲੈਣ ਵਾਸਤੇ ਆਏ ਸੀਗੇ। ਇੱਥੇ ਕਾਫੀ ਰਸ਼ ਪਿਆ ਹੋਇਆ ਹੈ। ਕੋਈ ਵਿਸਤਾਰ ਰੂਪ ਨਾਲ ਕੋਈ ਵੀ ਗੱਲ ਨਹੀਂ ਹੋ ਸਹੀ ਤੇ ਲੋਕਾਂ ਦੀ ਖੱਜਲ ਖੁਆਰੀ ਕਰੀ ਜਾਂਦੇ ਆ। ਜੇ ਇੱਕ ਫਾਰਮ ਦੇ ਫਾਈਲ ਦੇਤੀ ਆ, ਉਹਦੇ ਵਿੱਚ ਦੋਵਾਂ ਦੇ ਦਸਤਖਤ ਰਹਿ ਗਏ, ਦੁਬਾਰਾ ਫਿਰ ਉਹਨਾਂ ਨੂੰ ਅੰਦਰ ਜਾਣਾ ਪੈਂਦਾ। ਜੇ ਜਾਂਦੇ ਆ ਤੇ ਉੱਥੇ ਧੱਕੇ ਮਾਰੀ ਹੁੰਦੀ ਆ, ਧੱਕੇ ਮਾਰ ਕੇ ਬਾਹਰ ਕੱਢਦੇ ਲੋਕਾਂ ਨੂੰ। ਪਰ ਇਹ ਅਸੀਂ ਜਿਹੜੀ ਚੀਜ਼ ਚੱਲਣ ਨਹੀਂ ਦੇਵਾਂਗੇ। ਜੇਕਰ ਇਹ ਪੇਪਰ ਜਿਹੜੇ ਭਰੇ ਪੇਪਰ ਹੈ ਰੱਦ ਕਰਨਗੇ, ਅਸੀਂ ਭਾਵੇਂ ਸਾਨੂੰ ਹਾਈਵੇ ਜਾਮ ਕਰਨੇ ਪੈਣ, ਅਸੀਂ ਇਲੈਕਸ਼ਨ ਕਰਵਾ ਕੇ ਰਵਾਂਗੇ।
ਸਰਪੰਚ ਸਾਹਿਬ, ਨਾਮਜ਼ਦਗੀ ਚੱਲ ਰਹੀ ਹੈਗੀ ਹੈ, ਅੱਜ ਤਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਆ, ਕਿੱਦਾਂ ਦੇ ਅਰੇਂਜਮੈਂਟ ਹੈਗੇ ਨੇ, ਕੀ ਕਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸਰਕਾਰ ਨੇ ਇਲੈਕਸ਼ਨ ਦਾ ਸਮਾਂ ਰੱਖਿਆ, 8 ਦਿਨ ਨਾਮਜ਼ਦਗੀਆਂ ਵਾਸਤੇ ਰੱਖਿਆ ਤੇ ਵਿੱਚੋਂ 4 ਛੁੱਟੀਆਂ ਔਰ 4 ਦਿਨ ਨਾਮਜ਼ਦਗੀਆਂ ਰਹਿ ਗਈਆਂ। ਔਰ ਤੁਸੀਂ ਹਾਲਾਤ ਦੇਖ ਲਓ, ਲੋਕਾਂ ਨੂੰ ਚੁੱਲ੍ਹਾ ਟੈਕਸ ਲੈਣ ਵਾਸਤੇ ਔਰ NOC ਲੈਣ ਵਾਸਤੇ ਇੰਨਾ ਕੁ ਖੱਜਲ ਹੋਣਾ ਪੈ ਰਿਹਾ ਕਿ ਸ਼ਾਇਦ 4 ਵਜੇ ਆ ਕੇ ਲੋਕ ਇੱਥੇ ਬੈਠ ਜਾਂਦੇ ਆ ਔਰ ਦੇਰ ਰਾਤ ਤੱਕ ਇੱਥੇ ਬੈਠੇ ਰਹਿੰਦੇ ਆ ਔਰ ਅਖੀਰ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਹਜੇ ਸਾਈਨ ਨਹੀਂ ਹੋਏਗੇ ਔਰ ਲੋਕ ਇੱਥੋਂ ਖੱਜਲ ਖੁਆਰ ਹੋ ਕੇ ਜਾ ਰਹੇ ਆ। ਸਰਕਾਰ ਜਿਹੜੇ ਆਪਣੇ ਉਹਨਾਂ ਦੇ, ਜਿਨ੍ਹਾਂ ਨੂੰ ਉਹ ਸੋ ਕਾਲਡ ਭਮੱਕੜ ਅਸੀਂ ਤਾਂ ਕਹਿੰਦੇ ਆ ਤੇ ਵਲੰਟੀਅਰ ਆ, ਉਹਨਾਂ ਦੇ ਜਿਹੜੀਆਂ ਨਾਮਜ਼ਦਗੀਆਂ ਘਰੇ ਬਹਿ ਕੇ ਭਰਵਾ ਰਹੇ ਆ, ਇੱਥੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ।
ਨਹੀਂ, ਹੁਣ ਇੱਥੋਂ ਦੇ ਲੱਗਦਾ ਵੀ ਐਨਓਸੀ ਕਲੀਅਰ ਕਰਵਾ ਰਹੇ ਕਿ ਨਹੀਂ ਕਰਵਾ ਰਹੇ?
ਦੇਖੋ, ਸਰਕਾਰ ਦੇ ਇੱਕ ਮਨ 'ਚ ਬੜਾ ਵੱਡਾ ਵਹਿਮ ਆ ਕਿ ਸਾਡੀ ਸਰਕਾਰ ਆ, ਪਰ ਜਦੋਂ ਲੋਕਾਂ ਦਾ ਹਜੂਮ ਉਹਨਾਂ ਦੇ ਖਿਲਾਫ ਇਕੱਠਾ ਹੋ ਗਿਆ, ਇਹ ਤਾਂ ਇੱਥੋਂ ਤੱਕ ਜਿਹੜਾ ਲੋਕ ਆ ਉਹਨਾਂ ਨੂੰ ਇਸ ਕਦਰ ਮਜਬੂਰ ਕਰ ਦੇਣਗੇ ਕਿ ਇਹ ਲੋਕਾਂ ਨੂੰ ਆਵਾਜ਼ ਮਾਰ ਕੇ ਐਨਓਸੀ ਦੇਣਗੇ। ਜੋ ਚੁੱਲ੍ਹਾ ਟੈਕਸ ਕੱਟ ਕੇ ਨਹੀਂ ਦਿੰਦੇ, ਉਹ ਦੇਣਗੇ। ਲੋਕਾਂ ਦਾ ਜਿਹੜਾ ਸਬਰ ਆ ਉਹਨਾਂ ਦਾ ਇਮਤਿਹਾਨ ਨਾ ਲਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੋਕਾਂ ਨੂੰ ਜਿਹੜਾ ਹੈਗਾ ਨਿਰਪੱਖ ਹੋ ਕੇ ਇਲੈਕਸ਼ਨ ਲੜਨ ਵਾਸਤੇ ਮਜਬੂਰ, ਜਿਹੜਾ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਾਗਜ਼ ਨਾ ਭਰਨ, ਨਿਰਪੱਖ ਜਿਹੜਾ ਚੋਣ ਉਹ ਹੋਣੀ ਚਾਹੀਦੀ ਆ ਔਰ ਲੋਕਾਂ ਨੂੰ ਜਿਹੜੇ ਕਾਗਜ਼ ਭਰ ਦੇਣੇ ਚਾਹੀਦੇ ਆ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਇਹ ਆਪਣੀ ਪਾਰਟੀ, ਆਮ ਆਦਮੀ ਪਾਰਟੀ ਆਪਦੀ ਸਰਕਾਰ ਦਾ ਹੀ ਕੰਮ ਕਰਾ ਰਹੀ, ਦੂਜੀ ਪਾਰਟੀ ਦਾ ਨਹੀਂ ਕਰਾ ਰਹੀ?
ਤੁਸੀਂ ਦੇਖੋ ਜੀ, ਆਹ ਲੋਕ ਇੰਨਾ ਹਜੂਮ ਖੜਾ, ਤੁਸੀਂ ਇਹਨਾਂ ਤੋਂ ਪੁੱਛ ਲਓ ਵੀ ਇਹਨਾਂ ਦੇ ਵਿੱਚੋਂ ਕਿਹਨੂੰ ਐਨਓਸੀ ਮਿਲ ਗਈ ਆ, ਕਿਹਨੂੰ ਚੁੱਲ੍ਹਾ ਟੈਕਸ ਮਿਲ ਗਿਆ, ਕਿਹਨਾਂ ਦੇ ਨਾਮਜ਼ਦਗੀਆਂ ਫਾਈਲਾਂ ਓਕੇ ਹੋ ਗਈਆਂ। ਲੋਕਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾਗਾ। ਫਾਈਲ ਲੈ ਲੈਂਦੇ ਐਨਓਸੀ ਵਾਸਤੇ, ਕੋਈ ਉਹਦੀ ਰਿਸੀਵਿੰਗ ਨਹੀਂ ਵੀ ਕਿੰਨੇ ਚਿਰ ਬਾਅਦ ਤੁਹਾਨੂੰ ਦੇ ਦਾਂਗੇ। ਤਿੰਨ ਤਿੰਨ ਦਿਨ ਹੋ ਗਏ ਫਾਈਲਾਂ ਨੂੰ ਐਨਓਸੀਆਂ ਨੂੰ ਦਿੱਤਿਆਂ, ਲੋਕਾਂ ਨੂੰ ਹਜੇ ਤੱਕ ਨਹੀਂ ਦੇ ਰਹੇਗੇ। ਇੰਨੇ ਬੰਦੇ ਬੈਠੇ, ਕਿਸੇ ਨੂੰ ਪੁੱਛ ਲਓ, ਪੁੱਛੋ ਇਹਨਾਂ ਨੂੰ ਵੀ ਤੁਹਾਨੂੰ ਮਿਲ ਗਏ ਆ, ਕੋਈ ਕਾਗਜ਼ ਮਿਲ ਗਏ ਆ, ਕੀ ਪ੍ਰੋਸੈਸ ਆ, ਕਿਵੇਂ ਨਾਮਜ਼ਦਗੀਆਂ ਹੋਣੀਆਂ, ਕਿਸੇ ਨੂੰ ਕੁਝ ਪਤਾ ਹੀ ਨਹੀਂ। ਔਰ ਤੁਸੀਂ ਵੱਡੀ ਗੱਲ ਆ, ਜਿਹੜਾ ਹੋਸਟਲ, ਗਰਲਸ ਹੋਸਟਲ ਰੱਖਿਆ ਨਾਮਜ਼ਦਗੀ ਵਾਸਤੇ, ਅੱਜ ਵੀ ਉੱਥੇ ਰਿਟਰਨਿੰਗ ਅਫਸਰ ਹੈ ਨਹੀਂਗਾ ਔਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਲਾਸਟ ਦਿਨ ਨਾਮਜ਼ਦਗੀ ਭਰ ਲਓ। ਇੱਕ ਦਿਨ ਦੇ ਵਿੱਚ ਇੰਨੇ ਲੋਕ ਕਿਵੇਂ ਨਾਮਜ਼ਦਗੀਆਂ ਭਰ ਸਕਦੇ ਆ? ਇਹ ਇੱਕ ਸਰਕਾਰ ਇੱਕ ਪਲਾਨ ਬਣਾ ਰਹੀ ਆ ਕਿ ਲੋਕਾਂ ਨੂੰ ਜਿਹੜਾ ਹੈਗਾ ਸਾਈਡ ਤੇ ਕਰ ਦਿੱਤਾ ਜਾਵੇ ਤੇ ਅਸੀਂ ਆਪਣੇ ਸੋ ਕਾਲਡ ਭਮੱਕੜਾਂ ਨੂੰ ਜਿਹੜਾ ਹੈਗਾ ਪੰਚ ਸਰਪੰਚ ਬਣਾ ਦੇਣ, ਪਰ ਇਹ ਚੀਜ਼ ਹੋਣੀ ਨਹੀਂ। ਲੋਕ ਇਸ ਦੇ ਖਿਲਾਫ ਇਕੱਠੇ ਹੋ ਗਏ ਆ, ਚਾਹੇ ਦੋ ਛੁੱਟੀਆਂ ਹੀ ਆ, ਪਰ ਲੋਕਾਂ ਨੇ ਜਿਹੜੀ ਆਪਣੀ ਤਿਆਰੀ ਆ ਉਹ ਕਰ ਲਈ ਆ ਕਿ ਸਰਕਾਰ ਦਾ ਜਿਹੜਾ ਇਹ ਧੱਕੇਸ਼ਾਹੀ ਆ ਉਹਦਾ ਮੂੰਹ ਤੋੜ ਜਵਾਬ ਦੇਣਗੇ।
ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਛੁੱਟੀਆਂ ਕਰਕੇ ਇਹਨਾਂ ਦੀ ਪੂਰੀ ਨਾਮਜ਼ਦਗੀ ਹੋ ਜੂਗੀ ਸਾਰੇ ਸਰਪੰਚਾਂ ਦੀ?
ਕੰਮ ਬਹੁਤ ਮੁਸ਼ਕਿਲ ਆ ਜੀ, ਪਰ ਲੋਕ ਸਿਰੜੀ ਆ, ਜਿਨ੍ਹਾਂ ਨੇ ਇਲੈਕਸ਼ਨ ਲੜਨਾ ਉਹਨਾਂ ਨੇ ਜਾਨ ਤਲੀ ਤੇ ਧਰੀ ਹੋਈ ਆ। ਇਲੈਕਸ਼ਨ ਲੜਨਗੇ ਵੀ, ਕਾਗਜ਼ ਵੀ ਭਰਨਗੇ, ਇਲੈਕਸ਼ਨ ਲੜਨਗੇ ਵੀ ਔਰ ਸਰਕਾਰ ਦੇ ਜਿਹਨਾਂ ਨੂੰ ਉਹਨਾਂ ਨੇ ਆਪਣੇ ਪੰਚ ਸਰਪੰਚ ਬਣਾਉਣਾ, ਉਹਨਾਂ ਨੂੰ ਕਰਾਰੀ ਹਾਰ ਦੇਣਗੇ।
ਦੌਧਰ ਸਰਕੀ ਤੋਂ।
ਤੇ ਕਿੱਦਾਂ ਦੇ ਹਾਲਾਤ ਹੈਗੇ ਨੇ ਨਾਮਜ਼ਦਗੀ?
ਹਾਲਾਤ ਜੀ ਬਹੁਤ ਮਾੜੇ ਆ, ਐਨਓਸੀ ਮਿਲ ਨਹੀਂ ਰਹੀ, 2-2, 4-4 ਘੰਟੇ ਹੋ ਗਏ ਖੜਿਆਂ ਨੂੰ।
ਕੀ ਕਹਿ ਰਹੇ ਹੈਗੇ ਨੇ ਅਧਿਕਾਰੀ?
ਬਸ ਕਹਿੰਦੇ ਆ ਵੀ ਹਜੇ ਰੁਕੋ, ਕੋਈ ਖਾਣਾ ਖਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਲੇਟ ਹੋਈ ਜਾਂਦਾ। ਪੇਪਰ ਭਰਨ ਦੇ ਦਿਨ ਥੋੜ੍ਹੇ ਆ ਤੇ ਬਹੁਤ ਜ਼ਿਆਦਾ ਰਸ਼ ਆ। ਫਿਰ ਮਾੜੀ ਮੋਟੀ ਗਲਤੀ ਹੁੰਦੀ ਆ, ਉਹਦਾ ਸੁਧਾਰ ਕਰਦੇ ਆ ਕਿ ਨਹੀਂ ਕਰਦੇ, ਚੱਕ ਕੇ ਫਾਈਲ ਪਰੇ ਕਰ ਦਿੰਦੇ ਆ।
ਫਾਈਲ ਚੱਕ ਕੇ ਮਾਰ ਦਿੰਦੇ?
ਹਾਂ, ਹਾਂਜੀ, ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਵੀ ਵਧੀਆ ਢੰਗ ਨਾਲ ਫਾਈਲ ਤੇ ਉਹਦੇ ਕੋਲ ਕੋਈ ਨੁਕਸ ਆ ਤੇ ਉਹਦਾ ਕਲੀਅਰ ਕੀਤਾ ਜਾਵੇ। ਤੇ ਸਰਕਾਰ ਨੂੰ ਇਹ ਬੇਨਤੀ ਆ ਵੀ ਕਿਸੇ ਦੇ ਵੀ ਕਾਗਜ਼ ਨਾ ਚੱਕੇ ਜਾਣ। ਨਹੀਂ ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਡੀਸੀ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ, ਕੋਈ ਵੀ ਲੀਡਰ ਕੋਈ ਕਹਿੰਦਾ ਵੀ ਆਹ ਕਾਗਜ਼ ਚੱਕ ਦਿਓ, ਬਿਲਕੁਲ ਨਾ, ਉਹਦਾ ਭਵਿੱਖ ਆ ਜਿਹੜਾ ਬੰਦੇ ਦਾ ਉਹ ਖਰਾਬ ਕਰ ਦਿੰਦੇ ਆ।
ਤੇ ਇੰਨੀ ਕੁ ਬੇਨਤੀ ਕਬੂਲ ਕਰਨ।
ਖੁਸ਼ਦੀਪ ਸਿੰਘ ਜੀ, ਝੰਡੇ ਵਾਲੇ ਤੋਂ।
ਕੁਲਦੀਪ ਜੀ, ਨੋਮੀਨੇਸ਼ਨ ਕਰਨ ਵਾਸਤੇ ਅੱਜ ਪਹੁੰਚੇ ਹੋ ਤੁਸੀਂ ਤੇ ਕੀ ਮੁਸ਼ਕਲ ਆ ਰਹੀਆਂ ਨੇ, ਕਿੱਦਾਂ ਦਾ ਗੱਲਬਾਤ ਹੈ?
ਹਾਂਜੀ, ਬਹੁਤ ਵਧੀਆ ਪ੍ਰਬੰਧ ਹੈ ਜੀ ਸਾਰੇ। BDO ਸਾਹਿਬ ਵੱਲੋਂ ਜੋ ਟੀਮ ਬਣਾਈ ਗਈ ਹੈ, ਬਹੁਤ ਵਧੀਆ ਹੈਗੀ ਹੈ। ਸੈਕਟਰੀ ਸਾਹਿਬ ਬਾਹਰ ਆਪਣੇ ਸਾਈਨ ਕਰਕੇ ਜੋ ਆਪਣਾ ਚੁੱਲ੍ਹਾ ਟੈਕਸ ਉਹ ਵੀ ਦੇ ਰਹੇ ਆ। ਪ੍ਰਬੰਧ ਪੂਰਾ ਵਧੀਆ ਹੈਗਾ, ਪ੍ਰੋਪਰ ਚੈਨਲ ਹੈਗਾ ਅਤੇ ਵਧੀਆ ਪ੍ਰਬੰਧ ਹੈਗਾ BDO ਸਾਹਿਬ ਨੇ ਕੀਤਾ।
ਰਸ਼ ਬਹੁਤ, ਰਸ਼ ਦੀ ਰਸ਼ ਕਾਫੀ ਹੈ।
ਰਸ਼ ਆਏ ਆ ਜੀ, ਸਾਰਿਆਂ ਨੂੰ ਚੋਣ ਲੜਨ ਦੇ ਚਾਹਵਾਨ ਆ ਅਤੇ ਸੋ ਉਸ ਕਰਕੇ ਜ਼ਿਆਦਾ ਪਿੰਡ ਨੂੰ ਰਸ਼ ਤਾਂ ਹੈਗਾ, ਪਰ ਉਨਾ ਹੀ ਵਧੀਆ ਪ੍ਰਬੰਧ ਵੀ ਹੈਗਾ।
ਜ਼ਿਆਦਾ ਸਰਬਸੰਮਤੀ ਦੀ ਵੀ ਗੱਲ ਕੀਤੀ ਜਾ ਰਹੀ ਸੀ ਜੀ, ਜ਼ਿਲ੍ਹੇ ਦੇ ਵਿੱਚ ਸਰਬਸੰਮਤੀ ਬਹੁਤ ਹੋ ਰਹੀ ਹੈ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਚੰਗੀ ਗੱਲ ਹੈ ਜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜੇ। ਆਪਣੇ ਜੋ ਪੰਜਾਬ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਉਹਨਾਂ ਨੇ 5 ਲੱਖ ਰੁਪਈਆ ਅਨਾਉਂਸ ਕੀਤਾ ਹੈਗਾ। ਸਟੇਡੀਅਮ, ਸਕੂਲ ਵਧੀਆ ਸਾਰਾ ਕੁਛ ਦੇਣ ਦਾ ਕੀਤਾ ਹੈਗਾ। ਜੇ ਪੰਚਾਇਤ ਚੰਗਾ ਪਿੰਡ ਚੁਣ ਕੇ ਚੰਗੀ ਪੰਚਾਇਤ ਚੁਣੂਗਾ ਤਾਂ ਉਹੀ ਪਿੰਡ ਦੀ ਡਿਵੈਲਪਮੈਂਟ ਵਧੀਆ ਹੋਊਗੀ ਅਤੇ ਇਸ ਕਰਕੇ ਸਰਬਸੰਮਤੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ।
ਮੇਰਾ ਨਾਮ ਗੋਕਲ ਚੰਦ ਹੈ ਜੀ, ਬੁੱਘੀਪੁਰਾ ਪਿੰਡ ਹੈ ਮੇਰਾ।
ਗੋਕਲ ਚੰਦ ਜੀ, ਅੱਜ ਨਾਮਜ਼ਦਗੀਆਂ ਤੁਸੀਂ ਵੀ ਭਰਨ ਵਾਸਤੇ ਆਏ ਹੋ ਪਿੰਡ ਦੀ ਪੰਚਾਇਤ ਵਾਸਤੇ, ਤੇ ਕਿੱਦਾਂ ਦੇ ਅਰੇਂਜਮੈਂਟ ਹੈ, ਕੀ ਪ੍ਰੋਬਲਮ ਕਿੱਦਾਂ ਦੀ ਆ?
ਹਾਂਜੀ, ਅਰੇਂਜਮੈਂਟ ਬਹੁਤ ਵਧੀਆ ਜੀ, ਤਰਤੀਬਵਾਰ ਅਫਸਰ ਬੈਠੇ ਆ, ਪਰ ਦਿਨ ਥੋੜ੍ਹੇ ਕਰਕੇ ਰਸ਼ ਥੋੜ੍ਹਾ ਜ਼ਿਆਦਾ ਵੱਧ ਗਿਆ। ਆਮ ਇਹਨਾਂ ਵੱਲੋਂ ਹਦਾਇਤ ਇਹੀ ਸੀ ਵੀ ਛੇਤੀ ਜਲਦੀ ਕਰਾ ਲਓ ਆਪਦਾ ਕੰਮ, ਕਿਉਂਕਿ 27 ਤਰੀਕ ਦੇ ਲੋਕ ਲੱਗੇ ਵੇ ਆ, ਚੁੱਲ੍ਹਾ ਟੈਕਸ ਦਾ ਲੈਣਾ ਜਾਂ NOC ਲੈਣਾ। ਉਹ ਲੋਕਾਂ ਦੀ ਥੋੜ੍ਹਾ ਜਿਹਾ ਡਿਲੇ ਹੋ ਗਿਆ। ਪਿੰਡ 'ਚ ਸਾਰਾ ਮਾਹੌਲ ਉਵੇਂ ਹੁੰਦਾ ਵੀ ਥੋੜ੍ਹਾ ਜਿਹਾ ਕਿਹਨੇ ਭਰਨੀ ਹੈ, ਕਿਹਨੇ ਭਰਨੀ, ਉਹਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਬਾਕੀ ਆ 2 ਕੁ ਦਿਨ ਛੁੱਟੀਆਂ ਵੀ ਆ ਰਹੀਆਂ, 2 ਅਕਤੂਬਰ ਦੀ ਆ ਰਹੀ ਹੈ, ਉਹਦੇ ਕਰਕੇ ਲੋਕਾਂ ਨੂੰ ਹੋਰ ਥੋੜ੍ਹੀ ਤੇਜ਼ੀ ਬਣੇ ਵੀ ਅੱਜ ਇਹ ਕੰਮ NOC ਦਾ, ਅਗਾਂਹ ਉੱਧਰ ਵੀ ਟਾਈਮ ਲੱਗਣਾ ਥੋੜ੍ਹਾ ਜਿਹਾ, ਉੱਧਰ ਜਾ ਕੇ ਜਮ੍ਹਾਂ ਕਰਾਉਣੀਆਂ ਫਾਈਲਾਂ।
ਨਾਮਜ਼ਦਗੀ ਦੀ ਤਰੀਕ ਕਿਹੜੀ ਕਿਹੜੀ ਰੱਖੀ ਸੀ ਇਹਨਾਂ ਨੇ ਜੀ?
ਨਾਮਜ਼ਦਗੀ ਦੀ ਤਰੀਕ 27 ਤਰੀਕ ਤੋਂ 4 ਤਰੀਕ ਤੱਕ ਹੈ ਜੀ ਸਰ ਰੱਖੀ ਵੀ, ਅਤੇ ਦਿਨ ਉਨੇ ਕੁ ਹੈਗੇ ਆ, ਪਰ ਲੋਕਾਂ ਨੂੰ ਵੀ ਤੇਜ਼ੀ ਹੈ, ਪਰ ਕੰਮ ਵੀ ਬਹੁਤ ਤੇਜ਼ੀ ਨਾਲ ਹੋ ਰਿਹਾ। ਜਿਵੇਂ ਤੇਜ਼ੀ ਨਾਲ ਕੰਮ ਹੈ, ਕੰਮ ਹੋ ਰਿਹਾ। ਜਿਵੇਂ ਆਹ BDO block ਸਾਹਿਬ ਵਿੱਚ 50 ਪਿੰਡ ਹੈ ਜੀ, 50 ਪਿੰਡਾਂ ਦੀਆਂ ਪੰਚਾਇਤਾਂ ਨੇ ਕਰਨਾ, ਤਿੰਨ ਤਿੰਨ ਕਈ ਵਾਰ ਖੜ੍ਹੇ ਆ ਜਗ੍ਹਾ 'ਤੇ, ਉਸ ਹਿਸਾਬ ਨਾਲ ਮੈਂਬਰ ਵੀ ਵੱਧਦੇ ਆ ਜੀ।
NOC ਦੀ ਵੀ ਕਹਿੰਦੇ ਸਮੱਸਿਆ ਆ ਰਹੀ ਸੀ ਜੀ, ਉਹਨੂੰ ਲੈ ਕੇ।
ਸਰ NOC ਦੀ ਕੋਈ ਸਮੱਸਿਆ ਨਹੀਂ, ਜਿਵੇਂ ਤੁਸੀਂ ਬਾਹਰ ਵੀ ਵੇਖੋਗੇ ਵੀ ਤਰਤੀਬਵਾਰ ਕੰਮ ਚੱਲੀ ਜਾਂਦਾ ਅਤੇ ਜਿਵੇਂ ਨੰਬਰ ਆਈ ਜਾਂਦਾ ਉਵੇਂ ਨਾਲ ਦੀ ਨਾਲ ਮਿਲੀ ਜਾਂਦੀ ਹੈ ਜੀ NOC।
ਮੇਰਾ ਨਾਂ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਮਹਿਰੋਂ ਪਿੰਡ ਤੋਂ ਆਏ ਜੀ।
ਕਾਹਦੇ ਪੇਪਰ ਡਾਕੂਮੈਂਟ ਭਰਿਆ ਗਿਆ ਜੀ?
ਅਸੀਂ ਫਾਈਲਾਂ ਤਿਆਰ ਕਰਦੇ ਹਾਂ, ਜਿਹੜੇ ਨਾਂ ਦੇਣੇ ਆ ਮੈਂਬਰਾਂ ਦੇ ਅਤੇ ਸਰਪੰਚ ਦੇ, ਉਹ ਫਾਈਲਾਂ ਤਿਆਰ ਕਰ ਰਹੇ ਹਾਂ।
ਅੱਛਾ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਇੱਥੇ ਜੀ?
ਬਹੁਤ ਵਧੀਆ ਜੀ ਮਾਹੌਲ, ਰਸ਼ ਵੀ ਬਹੁਤ ਆ ਜੀ, ਦਿਨ ਥੋੜ੍ਹੇ ਕਰਕੇ ਰਸ਼ ਬਹੁਤ ਜ਼ਿਆਦਾ ਆ, ਬਾਕੀ ਵਧੀਆ ਕੰਮ ਕਾਰ ਹੋ ਰਹੇ ਆ, ਠੀਕ।
NOC ਦੀ ਖਾਸ ਕਰਕੇ ਜਿਹੜੀ ਗੱਲ ਕੀਤੀ ਜਾ ਰਹੀ ਸੀ ਕਿ ਆਮ ਪਿੰਡਾਂ ਦੇ ਵਿੱਚ ਸੀਗਾ ਵੀ ਸਰਕਾਰ NOC ਨਹੀਂ ਦਵਾ ਰਹੀ, ਉਹਦੇ ਬਾਰੇ?
ਨਹੀਂ ਜੀ, ਸਾਨੂੰ ਤਾਂ ਇਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਆਹ 9 ਫਾਈਲਾਂ ਤਿਆਰ ਕਰਾਈ ਜਾਂਦੇ ਹਾਂ ਹਜੇ, ਜੋ ਫਾਈਲ ਤਿਆਰ ਹੋ ਗਈ ਸਾਨੂੰ NOC ਉਸੇ ਟਾਈਮ ਮਿਲ ਜਾਣੀ ਹੈ। ਆਮ ਬੰਦੇ ਜਿਹੜੇ ਪਹਿਲੋਂ ਭਰਾ ਕੇ ਲਈ ਜਾਂਦੇ ਆ, ਨਾਲ ਦੀ ਨਾਲ NOC ਮਿਲੀ ਜਾਂਦੀ ਉਹਨੂੰ ਸਾਰਿਆਂ ਨੂੰ।
ਕੋਈ ਕਿਸੇ ਦਾ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਬਾਕੀ ਰਸ਼ ਜ਼ਰੂਰ ਜ਼ਿਆਦਾ ਹੈਗਾ, ਜਿਵੇਂ ਟਾਈਮ ਥੋੜ੍ਹਾ ਕਰਕੇ ਰਸ਼ ਬਹੁਤ ਜ਼ਿਆਦਾ ਆ, ਐਂ ਕਰਕੇ ਹਰੇਕ ਬੰਦੇ ਨੂੰ ਥੋੜ੍ਹਾ ਬਹੁਤਾ ਟਾਈਮ ਲੱਗਦਾ, ਕੋਈ ਲਾਈਨ 'ਚ ਵੀ ਖੜ੍ਹਨਾ ਪੈ ਸਕਦਾ ਅਤੇ ਬਾਕੀ ਕੋਈ ਦਿੱਕਤ ਵਾਲੀ ਗੱਲ ਤਾਂ ਹੈ ਨਹੀਂ। ਅਤੇ ਲੋਕ ਵੀ ਛੇਤੀ ਕਰੀ ਜਾਂਦੇ ਆਪੋ ਆਪਣੇ ਕੰਮਾਂ ਦੀ, ਜ਼ਿਆਦਾ ਯਾਨੀ ਖਿੱਚ ਧੂਹ ਬਾਹਲੀ ਬਣੀ ਵੀ ਛੇਤੀ ਫਾਈਲਾਂ ਭਰਨ ਦੀ ਕਰਨ ਦੀ, ਰਸ਼ ਬਹੁਤ ਜ਼ਿਆਦਾ ਹੈਗਾ।
ਇੰਤਜ਼ਾਮ ਦੀ ਜੇ ਗੱਲ ਕੀਤੀ ਜਾਵੇ ਤਾਂ?
ਇੰਤਜ਼ਾਮ 'ਚ ਵੀ ਫਿਰ ਰਸ਼ ਦੇ ਹਿਸਾਬ ਨਾਲ ਇੰਤਜ਼ਾਮ ਥੋੜ੍ਹਾ ਬਹੁਤ ਤਾਂ ਕਰਨਾ ਹੀ ਪੈਂਦਾ, ਅਫਸਰਾਂ ਕੋਲੇ ਵੀ ਵਾਰੀ ਨਾਲ ਮਿਲਣਾ ਪੈਂਦਾ। ਬਾਕੀ ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਹੈ ਨਹੀਂ ਕੋਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਤਿੰਦਰ ਸਿੰਘ ਗਿੱਲ ਹੈ ਜੀ।
ਤੇ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਮੈਂ ਮਹਿਣੇ ਤੋਂ ਆਇਆ ਜੀ।
ਨਾਮਜ਼ਦਗੀ ਪੇਪਰ ਅੱਜ ਦਾਖਲ ਕਰਨ ਵਾਸਤੇ ਆਏ ਹੋ ਤੇ ਕਿੱਦਾਂ ਦੇ ਇੰਤਜ਼ਾਮ ਹੈਗੇ ਨੇ?
ਇੱਥੇ ਇੰਤਜ਼ਾਮ ਸਰਕਾਰ ਵੱਲੋਂ ਬਹੁਤ ਵਧੀਆ ਕੀਤੇ ਗਏ ਆ ਜੀ। ਹਰ ਚੀਜ਼ ਨੂੰ ਤਰਤੀਬ ਨਾਲ ਲੋਕ ਕਰ ਰਹੇ ਆ। ਬਸ ਵੀ ਲੋਕਾਂ ਦੀ ਜੇ ਆਪਦੀ ਥੋੜ੍ਹੀ ਅਣਗਹਿਲੀ ਹੋ ਜੇ ਜਾਂ ਵੀ ਜਲਦਬਾਜ਼ੀ 'ਚ ਕੋਈ ਗਲਤੀ ਕਰ ਸਕਦੇ, ਪਰ ਸਰਕਾਰ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਗਈ।
ਕੋਈ ਅੜਚਨ ਤਾਂ ਨਹੀਂ ਆਉਣ ਦਿੱਤੀ ਗਈ?
ਨਹੀਂ ਜੀ, ਕੋਈ ਅੜਚਨ ਨਹੀਂ ਆਈ ਸਾਨੂੰ।
ਆਮ ਲੋਕਾਂ ਦੀ ਗੱਲ ਕਰੀਏ ਵੀ ਐਨਓਸੀ ਦੀ ਬੜੀ ਪ੍ਰੋਬਲਮ ਆ ਰਹੀ ਹੈ।
ਇਹ ਤਾਂ ਦੇਖੋ ਜੀ, ਹਰ ਬੰਦੇ ਦੀ ਪਾਰਟੀ ਆਪੋਜੀਸ਼ਨ ਨੇ ਕੋਈ ਨਾ ਕੋਈ ਅਫਵਾਹ ਫੈਲਾਉਣੀ ਹੁੰਦੀ ਆ ਸਰਕਾਰ ਵਿਰੁੱਧ ਵੀ ਉਹ ਇਹ ਨਹੀਂ ਕਰ ਰਹੇ, ਉਹ ਨਹੀਂ ਕਰ ਰਹੇ, ਪਰ ਸਾਨੂੰ ਤਾਂ ਅੱਜ ਤੱਕ ਕੋਈ ਦਿੱਕਤ ਆਈ ਨਹੀਂ ਗੀ। ਨਾ ਇੱਥੇ ਇੰਨੇ ਲੋਕ ਖੜ੍ਹੇ ਆ, ਕਿਸੇ ਨੂੰ ਤੁਸੀਂ ਪੁੱਛ ਲਓ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਐਨਓਸੀ ਮਿਲ ਰਹੀ ਹੈ?
ਹਾਂਜੀ, ਐਨਓਸੀ ਮਿਲ ਰਹੀ ਹੈ।
ਤੁਹਾਨੂੰ ਮਿਲ ਗਈ ਜੀ ਐਨਓਸੀ?
ਹਾਂਜੀ, ਐਨਓਸੀ ਲੈ ਲਈ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਨਾਮਜ਼ਦਗੀਆਂ ਆ ਰਹੀਆਂ ਨੇ ਤੁਹਾਡੇ ਕੋਲ, ਮੋਗਾ 1 ਤੇ ਮੋਗਾ 2 ਦੀ ਗੱਲ ਕਰੀਏ ਤਾਂ ਕਾਫੀ ਲੋਕ ਕਹਿੰਦੇ ਸੀ ਵੀ ਐਨਓਸੀ ਦੀ ਪ੍ਰੋਬਲਮ ਆਊਗੀ, ਇਹਦੇ ਬਾਰੇ ਸਾਰੀ ਜਾਣਕਾਰੀ ਦਿਓ।
ਮਾਣਯੋਗ ਚੋਣ ਕਮਿਸ਼ਨ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਅਸੀਂ ਬਲਾਕ ਮੋਗਾ 1 ਦੀਆਂ 50 ਗ੍ਰਾਮ ਪੰਚਾਇਤਾਂ ਅਤੇ ਮੋਗਾ 2 ਦੀਆਂ 43 ਪੰਚਾਇਤਾਂ ਦੇ ਐਨਓਸੀ ਜਾਰੀ ਕਰ ਰਹੇ ਹਾਂ। ਆਮ ਪਬਲਿਕ ਨੂੰ ਜੋ ਵੀ ਉਮੀਦਵਾਰ ਉਹਨਾਂ ਵੱਲੋਂ ਖੜ੍ਹੇ ਕੀਤੇ ਗਏ ਹਨ, ਉਹਨਾਂ ਨੂੰ ਐਨਓਸੀ ਜਾਰੀ ਕਰਨ ਦੇ ਵਿੱਚ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਕੀਤਾ ਜਾ ਰਿਹਾ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ ਅਤੇ ਉਹਨਾਂ ਦੇ ਡਾਕੂਮੈਂਟ ਚੰਗੀ ਤਰ੍ਹਾਂ ਚੈੱਕ ਕਰਕੇ ਅਸੀਂ ਐਨਓਸੀ ਜਾਰੀ ਕਰ ਰਹੇ ਹਾਂ।
ਹੋਰ ਕੀ ਕੀ ਜਿਹੜੇ ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਜਾਂ ਕਿਸ ਤਰ੍ਹਾਂ ਦੀ ਨਾਮਜ਼ਦਗੀ ਹੋ ਰਹੀ ਹੈ, ਹੁਣ ਤੱਕ ਕਿੰਨੀਆਂ ਹੋ ਚੁੱਕੀਆਂ ਨੇ?
ਨਾਮਜ਼ਦਗੀਆਂ ਦੀ ਅਜੇ ਤਕਰੀਬਨ ਗਿਣਤੀ ਕਰਨ ਵਾਲੀ ਹੈਗੀ ਹੈ, ਕਾਫੀ ਹੋ ਚੁੱਕੀਆਂ, ਮੇਰੇ ਖਿਆਲ 'ਚ 100 150 ਹੁਣ ਤੱਕ ਹੋ ਚੁੱਕੀਆਂ ਹਨ ਅਤੇ ਬਾਕੀ ਅਸੀਂ ਕਰ ਰਹੇ ਹਾਂ।
ਸਰਬਸੰਮਤੀ ਦੀ ਕਾਫੀ ਜਗ੍ਹਾ ਦੇ ਉੱਤੇ ਗੱਲ ਚੱਲ ਰਹੀ ਸੀ।
ਹਾਂਜੀ, ਸਰਬਸੰਮਤੀ ਦੀਆਂ ਕੋਸ਼ਿਸ਼ਾਂ ਪਿੰਡਾਂ 'ਚ ਜਾਰੀ ਹਨ ਅਤੇ ਸ਼ਾਮ ਤੱਕ ਸਾਨੂੰ ਕੋਈ ਨਾ ਕੁਝ ਫਿਗਰ ਆ ਜਾਊਗਾ ਕਿੰਨੀਆਂ ਹੋ ਚੁੱਕੀਆਂ ਹਨ। ਅਜੇ ਤੱਕ ਸਾਡੇ ਕੋਲ ਫਿਗਰ ਨਹੀਂ ਆਈ ਆ, ਪਰ ਲੋਕਾਂ ਦਾ ਰੁਝਾਨ ਇਸ ਵੱਲ ਕਾਫੀ ਵੱਧ ਰਿਹਾ ਹੈ।
ਦੇ ਵਿੱਚ ਨਾਮਜ਼ਦਗੀ ਸ਼ੁਰੂ ਹੋ ਚੁੱਕੀ ਹੈਗੀ ਆ ਔਰ ਜੇ ਆਪਾਂ ਗੱਲ ਕਰੀਏ ਹੁਣ ਤੱਕ ਕੀ ਪੋਜੀਸ਼ਨ ਚੱਲ ਰਹੀ ਹੈ ਇਸ ਵੇਲੇ?
ਹਾਂਜੀ, ਪੋਜੀਸ਼ਨ ਸਾਡੇ ਬਲੋਕ ਦੀ ਸਹੀ ਚੱਲ ਰਹੀ ਹੈ ਜੀ ਇਸ ਟਾਈਮ। ਜਿਵੇਂ ਜਿਵੇਂ ਸਾਡੇ ਕੋਲ ਫਾਈਲਾਂ ਆਈ ਜਾਂਦੀਆਂ, ਅਸੀਂ ਨਾਲ ਦੀ ਨਾਲ ਕਲੀਅਰ ਕਰਕੇ ਅੱਗੇ ਕੈਂਡੀਡੇਟ ਨੂੰ ਐਨਓਸੀ ਦੇ ਰਹੇ ਹਾਂ।
ਜ਼ਿਆਦਾਤਰ ਲੋਕਾਂ ਦੀ ਪ੍ਰੋਬਲਮ ਸੀਗੀ ਆਪਣਾ ਐਨਓਸੀ ਨੂੰ ਲੈ ਕੇ, ਉਹਨੂੰ ਕਿਵੇਂ ਹੱਲ ਕੀਤਾ ਜਾ ਰਿਹਾ?
ਹਾਂਜੀ, ਐਨਓਸੀ ਮਿਲ ਰਿਹਾ ਹਰ ਇੱਕ ਪ੍ਰਕਾਰ ਦੀ ਜਿਹੜੀ ਕੈਂਡੀਡੇਟ ਨੂੰ, ਜੋ ਵੀ ਇਲੈਕਸ਼ਨ 'ਤੇ ਖੜਾ ਉਹਨੂੰ ਕੈਂਡੀਡੇਟ ਜਾਰੀ ਕਰ ਰਹੇ ਸੀ, ਜਿਵੇਂ ਜਿਵੇਂ ਸਾਡੇ ਕੋਲ ਫਾਈਲਾਂ ਆ ਰਹੀਆਂ।
ਸਰਕਾਰ ਵੱਲੋਂ ਬੜੀਆਂ ਐਤਕੀ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਵੀ ਪਾਰਦਰਸ਼ਤਾ ਦੇ ਨਾਲ ਕੰਮ ਕੀਤਾ ਜਾਊਗਾ, ਉਵੇਂ ਹੋ ਰਿਹਾ ਸਾਰਾ?
ਬਿਲਕੁਲ ਪਾਰਦਰਸ਼ੀ ਨਾਲ ਕੰਮ ਹੋ ਰਿਹਾ ਜੀ।
ਆਮ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਮੋਗਾ ਜ਼ਿਲ੍ਹਾ ਦੀ ਜੇ ਗੱਲ ਕੀਤੀ ਜਾਵੇ ਤਾਂ ਮੋਗਾ ਜ਼ਿਲ੍ਹਾ ਦੇ ਵਿੱਚ ਕਾਫੀ ਪੰਚਾਇਤਾਂ ਸਰਬਸੰਮਤੀ ਨਾਲ ਬਣ ਰਹੀਆਂ ਨੇ, ਉਹਨਾਂ ਦੇ ਕਿੰਨੇ ਕੇਸ ਆਏ ਹੋਣਗੇ ਤੁਹਾਡੇ ਕੋਲ?
ਸਰਬਸੰਮਤੀ ਵਾਲਾ ਕੇਸ ਹਜੇ ਫਿਲਹਾਲ ਸਾਡੇ ਕੋਲ ਨਹੀਂ ਕੋਈ ਆਇਆ। ਜੇ ਆਇਆ ਤਾਂ ਉਹਦੇ ਬਾਰੇ ਤੁਹਾਨੂੰ ਬਾਅਦ ਵਿੱਚ ਸੂਚਿਤ ਕਰ ਦਿੱਤਾ ਜਾਊਗਾ।
ਸਰ, ਕੁਝ ਬੰਦੇ ਬਾਹਰ ਖੜੇ ਆ, ਕਹਿੰਦੇ ਅਸੀਂ ਪਰਸੋਂ ਦੇ ਐਨਓਸੀ ਲਈ ਵੀ ਗੇੜੇ ਮਾਰੇ।
ਜਿਹੜੀ ਜੋ ਫਾਈਲਾਂ ਸਾਡੇ ਕੋਲ ਆਈਆਂ, ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਫਾਈਲਾਂ ਜਿਵੇਂ ਜਿਵੇਂ ਆਈ ਜਾਂਦੀਆਂ ਸੀ ਉਵੇਂ ਕੱਢੀ ਜਾਂਦੇ ਹਾਂ। ਕਿਸੇ ਨੂੰ ਕੋਈ ਵੀ ਮਤਲਬ ਕਿ ਸਾਡੇ ਵੱਲੋਂ ਓਬਜੈਕਸ਼ਨ ਨਹੀਂ ਵੀ ਜਿਹਨੂੰ ਐਨਓਸੀ ਨਾ ਦਈਏ। ਹਰ ਇੱਕ ਨੂੰ ਕੈਂਡੀਡੇਟ ਨੂੰ ਆਪਣਾ ਐਨਓਸੀ ਦੇ ਕੇ ਤੋਰਾਂਗੇ ਤੁਹਾਨੂੰ।